Jstar Dhariwal ਦੀ ਪੇਸ਼ਕਸ਼।
ਸੁੱਖ ਪੁੱਤ, ਪੁੱਤ ਸੁੱਖ।
ਬੇਬੇ, ਬੇਬੇ, ਚਾਹ ਬਣ ਗਈ ਆ?
ਆਹੋ ਪੁੱਤ, ਲੈ ਬਣ ਗਈ ਆ। ਚਾਹ ਪੀ ਲੈ ਤੇ ਲਵਲੀ ਨੂੰ ਆਵਾਜ਼ ਮਾਰ ਦੇ, ਤੈਨੂੰ ਦੋ ਰੋਟੀਆਂ ਲਾ ਦੇ, ਮੁੜ ਕੇ ਤੈਨੂੰ ਦੁਪਹਿਰਾਂ ਪੈ ਜਾਣੀਆਂ ਵਾ।
ਉਹ ਬੇਬੇ, ਤੈਨੂੰ ਪਤਾ ਉਹਨੇ ਕਿੱਥੇ ਉੱਠਣਾ ਵਾ, ਤੇ ਮੈਂ ਸਵੇਰੇ ਸਵੇਰੇ ਉਹਦੇ ਮੱਥੇ ਨਹੀਂ ਲੱਗਣਾ, ਫਾਲਤੂ ਦੀ ਕਲੇਸ਼ ਹੁੰਦੀ ਆ। ਮੈਂ ਚਾਹ ਪੀ ਕੇ ਚੱਲ ਜਾਨਾ ਵਾ, ਜਾ ਕੇ ਤੇ ਮੈਂ ਝੋਨੇ ਨੂੰ ਪਾਣੀ ਵੀ ਲਾਣਾ ਵਾ।
ਉਹ ਨਾ ਨਾ ਮੇਰਾ ਪੁੱਤ, ਭੁੱਖਾ ਕਿਉਂ ਜਾਣਾ ਵਾ? ਦੋ ਰੋਟੀਆਂ ਵਾ, ਮੈਂ ਲਾ ਦਿੰਨੀ ਆ ਪੁੱਤ, ਮਰਦੀ ਜੀਦੀ ਤੂੰ, ਫੇਰ ਤੈਨੂੰ ਦੁਪਹਿਰਾਂ ਪੈ ਜਾਣੀਆਂ ਵਾ।
ਉਹ ਚੱਲ ਠੀਕ ਆ ਬੇਬੇ, ਤੂੰ ਏਦਾਂ ਕਰ, ਆ ਚਾਹ ਫੜ ਤੇ ਮੈਨੂੰ ਦੋ ਰੋਟੀਆਂ ਚਾਹ ਦੇ ਨਾਲ ਹੀ ਲਿਆ ਦੇ, ਕੰਮ ਬੜਾ ਵਾ ਤੇ ਤੂੰ ਛੇਤੀ ਕਰ ਬਸ।
ਚੱਲ ਰੁਕ, ਮੈਂ 2 ਮਿੰਟ ਲਿਆਈ ਫਿਰ। ਲੈ 10 ਵੱਜ ਗਏ ਆ। ਦੱਸ ਇਹ ਮਹਾਰਾਣੀ ਕਿਹੜੇ ਵੇਲੇ ਉੱਠਣ ਡਈ ਆ? ਇਹ ਕੋਈ ਉੱਠਣ ਦਾ ਟਾਈਮ ਆ?
ਬੇਬੇ, ਚਾਹ ਬਣ ਗਈ?
ਹਾਂ, ਬਣ ਗਈ ਆ ਪੁੱਤ, ਜਾ ਪੀ ਲੈ।
ਇਹ ਕਿੱਥੇ ਨੇ? ਨਜ਼ਰ ਨਹੀਂ ਆਉਂਦੇ।
ਉਹ ਤੇ ਸਵੇਰ ਦਾ ਹੀ ਚਲ ਗਿਆ ਪੁੱਤ, ਦੋ ਰੋਟੀਆਂ ਖਾ ਕੇ ਤੇ ਚਲ ਗਿਆ, ਮੈਂ ਲਾਤੀਆਂ ਸੀ ਉਹਨੂੰ।
ਤੁਸੀਂ ਕੀ ਸਾਰਾ ਦਿਨ ਰੋਟੀਆਂ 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 ਹੀ ਕਰਦੇ ਰਹਿੰਦੇ ਜੇ? ਖਵਾ ਵੀ ਦਿੱਤੀਆਂ ਤਾਂ ਆਪਣੇ ਪੁੱਤ ਨੂੰ ਖਵਾਈਆਂ ਵਾ, ਫਿਰ ਕੀ ਹੋ ਗਿਆ ਜੇ ਖਵਾਤੀਆਂ ਤੇ? ਮੇਰੇ ਤੇ ਕੋਈ ਅਹਿਸਾਨ ਨਹੀਂ ਕੀਤਾ।
ਪੁੱਤ, ਸਵੇਰੇ ਸਵਖਤੇ ਉੱਠਿਆ ਕਰ, ਉੱਠ ਕੇ ਪਾਠ ਪੂਜਾ ਕਰਿਆ ਕਰ, ਘਰ 'ਚ ਬਰਕਤ ਪੈਂਦੀ ਆ।
ਤੁਸੀਂ ਤਾਂ ਸਵੇਰੇ ਉੱਠਦੇ ਜੇ ਨਾ, ਕਰਦੇ ਹੋ ਨਾ ਪਾਠ ਪੂਜਾ, ਕਿੰਨੀ ਕੁ ਬਰਕਤ ਆ ਗਈ ਹੈ।
ਪੁੱਤ, ਘਰ 'ਚ ਕਿਹੜੀ ਚੀਜ਼ ਦੀ ਕਮੀ ਆ? ਵਾਹਿਗੁਰੂ ਦਾ ਦਿੱਤਾ ਸਾਰਾ ਕੁਝ ਤੇ ਹੈ ਸਾਡੇ ਘਰ।
ਮੰਮੀ ਜੀ, ਮੈਨੂੰ ਨਹੀਂ ਕੰਮ ਕੁਮ ਕਰਨਾ ਆਉਂਦਾ ਤੇ ਨਾ ਮੈਂ ਕੀਤਾ ਵਗਾ। ਮੈਂ ਅੱਜ ਕੱਲ ਦੇ ਹਿਸਾਬ ਨਾਲ ਬਸ ਆਪਣੀ ਪੜ੍ਹਾਈ ਵੱਲ ਧਿਆਨ ਦਿੱਤਾ ਵਾ। ਤੁਸੀਂ ਕੰਮ ਕਰਾਉਣਾ ਹੁੰਦਾ ਤੇ ਕੋਈ ਕੰਮ ਵਾਲੀ ਰੱਖ ਲਓ।
ਪੁੱਤ, ਕੰਮ ਵਾਲੀ? ਤਿੰਨ ਤੇ ਜੀ ਆ ਘਰ ਦੇ ਵਿੱਚ, ਉਹਦੇ ਲਈ ਵੀ ਕੰਮ ਵਾਲੀ ਲਾਉਣੀ ਆ?
ਉਹ ਮੈਨੂੰ ਨਹੀਂ ਪਤਾ, ਜੋ ਤੁਹਾਡੇ ਮਨ 'ਚ ਆਉਂਦਾ ਵਾ ਨਾ ਤੁਸੀਂ ਕਰੋ, ਮੈਨੂੰ ਨਹੀਂ ਪਤਾ ਪੁਤਾ।
ਲੈ ਦੱਸ, 12 ਵੱਜ ਗਏ ਆ, ਦੁਪਹਿਰਾਂ ਦਾ ਵੀ ਟਾਈਮ ਹੋ ਗਿਆ ਮੁੰਡੇ ਦੇ ਆਉਣ ਦਾ। ਕਹਿਨੀ ਆ ਜਾ ਕੇ ਕਿ ਮੈਂ ਸਬਜ਼ੀ ਬਣਾ ਲੈਨੀ ਆ ਤੇ ਤੂੰ ਰੋਟੀਆਂ ਬਣਾ ਲਾ।
ਇੱਕ ਤੇ ਅੱਗ ਲਾਉਣਾ ਮੇਰੇ ਕੋਲ ਕੰਮ ਨਹੀਂ ਹੁੰਦਾ, ਇੰਨੇ ਗੋਡੇ ਪੀੜ ਕਰਦੇ ਆ। ਜਦੋਂ ਦੀ ਵਿਆਹ ਕੇ ਲਿਆਂਦੀ ਆ, ਚੌਂਕੇ 'ਚ ਵੜ ਕੇ ਨਹੀਂ ਵੇਖਿਆ ਕਿਤੇ। ਮੈਂ ਤੇ ਪੁੱਤ ਤਾਂ ਵਿਆਹਿਆ ਸੀ ਕਿ ਕਿਤੇ ਮੈਨੂੰ ਸੁੱਖ ਮਿਲੂਗਾ। ਮੈਨੂੰ ਲੱਗਦਾ ਮੇਰੇ ਕਰਮਾਂ 'ਚ ਸੁੱਖ ਹੀ ਹੈ ਨਹੀਂ ਆ। ਵਾਹਿਗੁਰੂ ਕਿਤੇ ਇਹਦੇ ਹੀ ਦਿਮਾਗ 'ਚ ਕੁਛ ਪਾ ਦੇ, ਕਿਤੇ ਕੰਮ ਤੇ ਘਰ ਦਾ ਕਰ ਲੈ। ਵੇਖਾਂ ਜਾ ਕੇ ਕੀ ਕਰਨ ਡਈ ਆ। ਆਏ ਵੇਖਾਂ ਭਲਾ। ਲੈ, ਇੱਥੇ ਵੀ ਹੈ ਨਹੀਂ ਆ, ਕਿੱਥੇ ਚਲ ਗਈ ਆ? ਲੈ ਆ ਬੈਠੀ ਓ। ਸਾਰਾ ਘਰ ਛਾਣ ਮਾਰੀ ਆ ਮੈਂ ਤੇ ਇਹ ਆ ਬੈਠੀ ਸਵਾਣੀ। ਇੱਕ ਤੇ ਪਤਾ ਨਹੀਂ ਆ ਫੋਨਾਂ ਦੇ ਵਿੱਚ ਕੀ ਵੜਿਆ ਰਹਿੰਦਾ ਵਾ, ਸਾਰਾ ਦਿਨ ਏਦਾਂ ਹੀ ਏਦਾਂ ਕਰਦੀਆਂ ਰਹਿੰਦੀਆਂ ਵਾ ਇਹ। ਪਤਾ ਨਹੀਂ ਕੀ ਲੱਭਦਾ ਵਾ ਇਹਨਾਂ ਨੂੰ ਇਹਦੇ ਚੋਂ। ਲਵਲੀ ਪੁੱਤ, ਮੁੰਡੇ ਦੇ ਆਉਣ ਦਾ ਟਾਈਮ ਹੋ ਗਿਆ ਵਾ ਤੇ ਤੂੰ ਏਦਾਂ ਕਰ, ਫੁਲਕੇ ਲਾ ਲਾ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ।
ਮੈਂ ਤੁਹਾਨੂੰ ਸਵੇਰੇ ਕਹਿਤਾ ਸੀ ਕਿ ਮੇਰੇ ਕੋਲ ਨਹੀਂ ਬਣਦੀਆਂ ਰੋਟੀਆਂ ਰੂਟੀਆਂ। ਮੈਂ ਆਪਣੇ ਲਈ ਟੋਸਟ ਬਣਾ ਕੇ ਖਾ ਲਏ ਆ, ਤੁਸੀਂ ਆਪਣਾ ਵੇਂਦੇ ਰਹੋ।
ਦੱਸ, ਕਮਾਲ ਹੋ ਗਈ ਆ। ਮੈਂ ਤੇ ਹੁਣ ਬਣਾਉਣੀਆਂ ਹੀ ਆ, ਮੇਰਾ ਪੁੱਤ ਥੱਕਿਆ ਹਾਰਿਆ ਆਉਣ ਡਿਆ ਵਾ।
ਪਤਾ ਨਹੀਂ ਹੁਣ ਇਹਨੇ ਰੋਟੀ ਬਣਾਈ ਆ ਕਿ ਨਹੀਂ, ਗਰਮੀ ਵੀ ਬੜੀ ਆ। ਲਵਲੀ, ਲਵਲੀ। ਬੇਬੇ, ਹੁਣ ਫੇਰ ਤੂੰ ਰੋਟੀਆਂ ਬਣਾਉਣੀ ਆ? ਲਵਲੀ ਕਿੱਥੇ ਆ?
ਪੁੱਤ, ਲਵਲੀ ਆਪਣੇ ਕਮਰੇ 'ਚ ਆ।
ਹਾਂ ਹਾਂ ਮੰਮਾ, ਠੀਕ ਹੋ ਤੁਸੀਂ? ਕੀ ਕਰਦੇ ਸੀ? ਹੋਰ ਰੋਟੀ ਪਾਣੀ ਖਾ ਲਿਆ? ਠੀਕ। ਘਰੇ ਵੀਰਾ ਭਾਬੀ ਠੀਕ ਨੇ?
ਇੱਥੇ ਫੋਨ ਤੇ ਲੱਗੀ ਦੀ, ਉਧਰ ਬੀਬੀ ਕੱਲੀ ਰੋਟੀਆਂ ਲਾਉਣ ਦੀ।
ਲੈ ਪੁੱਤ, ਰੋਟੀ ਖਾ ਤੂੰ।
ਆ ਗਏ ਤੁਸੀਂ?
ਮੈਨੂੰ ਆਏ ਨੂੰ 1 ਘੰਟਾ ਹੋ ਗਿਆ ਵਾ। ਤੈਨੂੰ ਫੋਨ ਤੋਂ ਵੇਹਲ ਮਿਲੇ ਤੇ ਫੇਰ ਆ।
ਉਹ ਮੰਮੀ ਦਾ ਫੋਨ ਆਣ ਡਿਆ ਸੀ, ਮੈਂ ਕਿਹੜਾ ਹੋਰ ਕਿਸੇ ਨਾਲ ਲੱਗੀ ਸੀ, ਉਹ ਗੱਲ ਕਰਨ ਡਿਆ ਪਈ ਮੈਂ।
ਬੇਬੇ ਗਰਮੀ ਚ ਆਪ ਰੋਟੀ ਬਣਾਉਂਦੀ।
ਤੁਸੀਂ ਤਾਂ ਹਰ ਵੇਲੇ ਬੇਬੇ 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 ਬਸ ਕਰਦੇ ਰਿਹਾ ਕਰੋ।
ਰਮਨਾ, ਇਹਨੂੰ ਕੌਣ ਸਮਝਾਏ? ਸੱਚੇ ਪਾਤਸ਼ਾਹ ਇਹਨੂੰ ਅਕਲ ਬੁੱਧ ਦੇ।
ਪਾਣੀ, ਪਾਣੀ, ਪਾਣੀ ਲਿਆ। ਮੈਂ ਤੁਹਾਡੀ ਨੌਕਰ ਲੱਗੀ ਆ?
ਨੀ ਤੂੰ ਬੋਲਦੀ ਕਿਸ ਤਰ੍ਹਾਂ ਆ?
ਮੈਂ ਏਦਾਂ ਹੀ ਬੋਲਦੀ ਆ।
ਨੀ ਤੇਥੋਂ ਨੀ ਪਾਣੀ ਮੰਗਣਾ ਤੇ ਹੋਰ ਕਿਹਦੇ ਕੋਲ ਮੰਗਣਾ ਆ?
ਤੇ ਜਿਹਦੇ ਕੋਲ ਮਰਜ਼ੀ ਮੰਗੋ, ਮੈਂ ਤੁਹਾਡੀ ਨੌਕਰ ਆ? ਜਦੋਂ ਵੇਖੋ ਕਦੀ ਆਹ ਕਦੀ ਉਹ।
ਐ ਕਿਸ ਤਰ੍ਹਾਂ ਦੀ ਮੇਰੀ
ਤੂੰ ਮੈਨੂੰ ਕੀ ਦੱਸਣਾ, ਮੈਂ ਤੈਨੂੰ ਦੱਸਦੀ ਆ।
ਮਾਰ ਛੱਡਣਾ ਨੀ ਮਾਰ। ਨਾ।
ਮੰਮੀ, ਮੰਮੀ।
ਕੀ ਹੋਇਆ?
ਮੈਂ ਪਿੰਡ ਜਾਣਾ ਵਾ, ਮੰਮੀ ਨਹੀਂ ਠੀਕ।
ਪਿੰਡ? ਉਹ ਰਾਤ ਦੇ 12 ਵੱਜਣ ਦੇ, ਤੈਨੂੰ ਅੱਧੀ ਰਾਤ।
ਯਾਰ ਮੈਂ ਜਾਣਾ ਵਾ, ਮੈਨੂੰ ਹੁਣੇ ਲੈ ਕੇ ਜਾਓ, ਮੈਂ ਜਾਣਾ ਵਾ।
ਉਹ ਹੋਸ਼ ਕਰ, ਰਾਤ ਦੇ 12 ਵੱਜਣ ਦੇ, ਸਵੇਰ ਹੋ ਲੈਣ ਦੇ, ਤੈਨੂੰ ਮੈਂ ਸਵੇਰੇ ਲੈ ਜਾਵਾਂਗਾ। ਸੌਂ ਜਾ।
ਨਹੀਂ, ਮੈਂ ਜਾਣਾ ਵਾ, ਹੁਣੇ ਹੀ ਜਾਣਾ, ਮੈਨੂੰ ਹੁਣੇ ਲੈ ਕੇ ਜਾਓ।
ਸੌਂ ਜਾ ਅਰਮਾਨ ਨਾਲ, ਮੈਂ ਕਹਿਣਾ ਨਾ ਸਵੇਰੇ ਲੈ ਜਾਵਾਂਗਾ, ਸੌਂ ਜਾ।
ਸੁੱਖ ਪੁੱਤ, ਕਿੱਥੇ ਚੱਲੇ ਜੋ ਸਵੇਰੇ ਸਵੇਰੇ?
ਬੇਬੇ, ਮੈਂ ਇਹਦੀ ਮੰਮੀ ਨੂੰ ਮਿਲਾ ਲਿਆਵਾਂ ਪਿੰਡ ਜਾ ਕੇ। ਇਹ ਕਹਿੰਦੀ ਸੀ ਰਾਤੀ ਇਹਨੂੰ ਸੁਪਨਾ ਆਇਆ ਵਾ ਤੇ ਚਿੰਤਾ ਕਰੀ ਜਾਂਦੀ ਆ, ਤੇ ਸ਼ਾਮ ਤੱਕ ਆ ਜਾਵਾਂਗਾ ਮੈਂ।
ਚੱਲ ਠੀਕ ਆ ਪੁੱਤ, ਜਾ ਮਿਲਾ ਲਿਆ, ਲੈ ਜਾ।
ਤੂੰ ਮੈਨੂੰ ਸਵੇਰੇ ਸਵੇਰੇ ਲੈ ਆਈ ਆ, ਕੀ ਸੋਚਣਗੇ ਮੰਮੀ ਹੁਣ ਕਿ ਪਤਾ ਨਹੀਂ ਕਿਉਂ ਆਹੋ।
ਉਹ ਰਾਤ ਪੈਣ ਡਈ ਆ। ਮੰਮੀ, ਉਹ ਦੀਦੀ ਤੇ ਭਾਜੀ ਨਹੀਂ ਲੱਗਣ ਦੇ।
ਹਾਏ ਨੀ ਮੇਰੀ ਧੀ ਇੰਨੀ ਸਵਖਤੇ ਸੌਖੀ ਹੋਵੇ।
ਚਲੋ ਆਓ ਮੰਮੀ, ਵੇਖਦੇ ਆ।
ਨੀ ਕੁੜੀਏ, ਇੰਨੀ ਸਵਖਤੇ ਸੁੱਖ ਤਾਂ ਹੈ?
ਉਹ ਮਾਤਾ, ਕੀ ਦੱਸਾਂ, ਇਹਨੇ ਤਾਂ ਰਾਤ ਸਾਰੀ ਮੈਨੂੰ ਸੌਣ ਨਹੀਂ ਦਿੱਤਾ। ਹੁਣੇ ਲੈ ਜਾਓ ਪਿੰਡ, ਹੁਣੇ ਲੈ ਜਾਓ, ਮੰਮੀ ਮੰਮੀ।
ਮੰਮੀ ਛੱਡੋ, ਚਲੋ ਆਪਾਂ ਘਰ ਜਾ ਕੇ ਗੱਲ ਕਰਦੇ ਹਾਂ।
ਹੋਰ ਸੁਣਾਓ ਮੰਮੀ, ਠੀਕ ਜੇ?
ਹਾਂਜੀ, ਸਭ ਵਧੀਆ ਜੀ। ਨੀ ਤੂੰ ਦੱਸ ਮੈਨੂੰ, ਇੰਨੀ ਸਵਖਤੇ ਸਵਖਤੇ ਆ ਗਈ, ਹੋਇਆ ਕੀ ਨੀ? ਸੁੱਖ ਸਾਂਦ ਆ?
ਤੁਸੀਂ ਉਹਨੂੰ ਕੀ ਪੁੱਛਦੇ ਹੋ? ਤੁਸੀਂ ਮੇਰੇ ਨਾਲ ਗੱਲ ਕਰੋ, ਕੀ ਹੋਇਆ ਵਾ? ਸਾਰੀ ਰਾਤ ਇਹਨੇ ਮੈਨੂੰ ਸੌਣ ਨਹੀਂ ਦਿੱਤਾ। ਮੈਨੂੰ ਮੰਮੀ ਕੋਲ ਲੈ ਜਾਓ, ਮੈਨੂੰ ਆਹ ਸੁਪਨਾ ਆ ਗਿਆ ਵਾ, ਮੇਰੀ ਭਾਬੀ ਮੰਮੀ ਨੂੰ ਕੁੱਟੀ ਜਾਂਦੀ ਪਈ ਆ।
ਨੀ ਲਵਲੀ, ਨੀ ਤੂੰ ਇਸ ਤਰ੍ਹਾਂ ਸੋਚ ਕਿਸ ਤਰ੍ਹਾਂ ਲਿਆ ਕਿ ਤੇਰੀ ਭਾਬੀ ਮੈਨੂੰ ਕੁੱਟਣ ਡਈ ਸੀ? ਨੀ ਸਾਡਾ ਤੇ ਦੋਨਾਂ ਦਾ ਪਿਆਰ ਹੀ ਬੜਾ ਸੁੱਖ ਨਾਲ ਹੈ। ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ।
ਇਹਨੇ ਕੀ ਦੱਸਣਾ ਮੰਮੀ ਤੁਹਾਨੂੰ, ਮੈਂ ਦੱਸਣਾ ਇਹਦੀਆਂ ਕਰਤੂਤਾਂ। ਮੇਰੀ ਮਾਂ ਦੇ ਨਾਲ ਇਹ ਜੋ ਕੁਝ ਕਰਦੀ ਆ। ਜਦੋਂ ਦੀ ਵਿਆਹੀ ਆ, ਉਦੋਂ ਦੀ ਇਹਨੇ ਰਸੋਈ 'ਚ ਵੜ ਕੇ ਨਹੀਂ ਵੇਖਿਆ। ਮੇਰੀ ਮਾਂ ਆਪ ਰੋਟੀਆਂ ਲਾਉਂਦੀ ਆ। ਤੁਸੀਂ ਇਹਨੂੰ ਕੀ ਪੁੱਛਦੇ ਪਏ ਹੋ? ਇਹ ਮੇਰੀ ਮਾਂ ਦੀ ਇੰਨੀ ਬੇਇੱਜ਼ਤੀ ਕਰਦੀ ਆ ਨਾ, ਤੇ ਵੇਖ ਵੀ ਨਹੀਂ ਹੁੰਦਾ।
ਚਲੋ ਛੱਡੋ ਮੰਮੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨੀ ਚਾਹ? ਨੀ ਅਸੀਂ ਤੈਨੂੰ ਪਾਣੀ ਪਿਆ ਕੇ ਗਲਤੀ ਕਰਤੀ। ਚੱਲ ਨੀ ਨਿਕਲ ਘਰੋਂ ਮੇਰਿਓ। ਪ੍ਰਾਹੁਣੇ, ਮਾਫ ਕਰੀਂ, ਐ ਤਾਂ ਤੇਰੀ ਸੇਵਾ ਨਹੀਂ ਹੋ ਪਾਈ। ਪਹਿਲਾਂ ਮੈਨੂੰ ਇਹਦੀ ਸੇਵਾ ਕਰ ਲੈਣ ਦੇ। ਚੱਲ ਨੀ ਨਿਕਲਦੀ ਬਾਹਰ ਮੇਰੇ ਘਰ ਚੋਂ, ਤੇ ਉਦਣ ਹੀ ਆਵੀਂ ਮੇਰੇ ਘਰ ਜਿੱਦਣ ਆਪਣੀ ਸੱਸ ਦੇ ਨਾਲ ਆਵੇਂਗੀ ਖੁਸ਼ੀ ਖੁਸ਼ੀ।
ਮੰਮੀ, ਮੰਮੀ, ਮੰਮੀ,
ਮੈਨੂੰ ਮਾਫ ਕਰ ਦੋ। ਕੀ ਗੱਲ ਹੋ ਗਈ ਪੁੱਤ? ਤੂੰ ਤਾਂ ਆਪਣੀ ਮੰਮੀ ਦਾ ਪਤਾ ਲੈਣ ਗਈ ਸੀ, ਕੀ ਹੋ ਗਿਆ?
ਪੁੱਤ, ਆਹ ਦਿਨ ਕਿੱਥੋਂ ਚੜ ਗਿਆ?
ਮੰਮੀ, ਅੱਜ ਇਹਦੀ ਅਕਲ ਟਿਕਾਣੇ ਆ ਗਈ ਆ।
ਮੰਮੀ ਜੀ, ਮੈਨੂੰ ਮਾਫ ਕਰ ਦਿਓ। ਮੈਂ ਅੱਜ ਜਦੋਂ ਆਪਣੇ ਪਿੰਡ ਗਈ, ਉੱਥੇ ਮੈਂ ਆਪਣੀ ਭਾਬੀ ਨੂੰ ਦੇਖਿਆ, ਉਹ ਕਿਵੇਂ ਮੇਰੀ ਮੰਮੀ ਨੂੰ ਖੁਸ਼ ਰੱਖਦੇ ਆ, ਕਿੱਦਾਂ ਉਹ ਮਾਵਾਂ ਧੀਆਂ ਬਣ ਕੇ ਰਹਿਣ ਡੀਆਂ ਵਾਂਗੀਆਂ। ਤੇ ਮੈਂ ਅੱਜ ਤੱਕ ਕਦੀ ਤੁਹਾਨੂੰ ਮਾਂ ਮੰਨਿਆ ਹੀ ਨਹੀਂ, ਨਾ ਕਦੀ ਸਮਝਿਆ। ਮੈਨੂੰ ਮਾਫ ਕਰ ਦਿਓ ਬਸ, ਮੈਂ ਤੁਹਾਡੇ ਕੋਲ ਮਾਫੀ ਮੰਗ ਸਕਦੀ, ਹੋਰ ਕੁੱਖ ਨਹੀਂ ਕਰ ਸਕਦੀ। ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਕੀਤੀ ਆ, ਮੈਨੂੰ ਮਾਫ ਕਰ ਦਿਓ।
ਨਾ ਪੁੱਤ, ਮੈਂ ਤੇ ਤੈਨੂੰ ਨੂੰਹ ਸਮਝਿਆ ਨਹੀਂ, ਹਮੇਸ਼ਾ ਧੀ ਸਮਝਿਆ ਆ। ਸ਼ੁਕਰ ਆ ਉਸ ਵਾਹਿਗੁਰੂ ਦਾ, ਮੈਂ ਰੋਜ਼ ਅਰਦਾਸਾਂ ਕਰਦੀ ਹਾਂ, ਹੁਣ ਮੇਰੀ ਅਰਦਾਸ ਪੂਰੀ ਹੋਈ ਆ। ਵਾਹਿਗੁਰੂ ਮਿਹਰ ਕਰੇ, ਮੇਰਾ ਏਦਾਂ ਹੀ ਪਰਿਵਾਰ ਹੱਸਦਾ ਵਸਦਾ ਰਵੇ, ਮੇਰੇ ਬੱਚੇ ਹਮੇਸ਼ਾ ਖੁਸ਼ ਰਹਿਣ। ਆ ਪੁੱਤ, ਇੱਧਰ ਆ, ਆਸ਼ੀਰਵਾਦ ਲੈ। ਅੱਜ ਮੇਰਾ ਪਰਿਵਾਰ ਪੂਰਾ ਹੋਇਆ ਵਾ, ਸੁਖੀ ਵਸੋ।
ਮੰਮੀ ਜੀ, ਮੈਨੂੰ ਅੱਜ ਸਮਝ ਆ ਗਈ ਆ ਕਿ ਸੱਸਾਂ ਵੀ ਮਾਵਾਂ ਹੀ ਹੁੰਦੀਆਂ ਨੇ, ਤਾਂ ਅੱਜ ਤੋਂ ਬਾਅਦ ਮੈਂ ਤੁਹਾਡੀ ਨੌ ਨਹੀਂ ਬਲਕਿ ਧੀ ਬਣ ਕੇ ਰਹੂੰਗੀ।
ਜੀਂਦੇ ਵਸਦੇ ਰਹੋ ਪੁੱਤ, ਹਮੇਸ਼ਾ ਖੁਸ਼ ਰਹੋ।
ਬੇਬੇ ਹੁਣ ਆਪੇ ਇਹ ਕੰਮ ਕਰੇਗੀ, ਤੁਹਾਨੂੰ ਰੋਟੀ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਹੁਣ ਸਿਰਫ ਆਰਾਮ ਕਰਿਓ, ਠੀਕ ਆ? ਹੁਣ ਤੁਹਾਨੂੰ ਇੱਕ ਧੀ ਮਿਲ ਗਈ ਹੈ।
ਖੁਸ਼ ਰਹੋ ਪੁੱਤ, ਖੁਸ਼ ਰਹੋ, ਮੇਰਾ ਪਰਿਵਾਰ ਹੱਸਦਾ ਵਸਦਾ ਰਹੇ।